ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਹਾਂ। ਪ੍ਰਮਾਤਮਾ ਅੱਗੇ ਅਰਦਾਸ ਬੇਨਤੀ ਕਰਦੇ ਹਾਂ, ਵਾਹਿਗੁਰੂ ਸਾਹਿਬ ਨੂੰ ਤੰਦਰੁਸਤੀ ਬਖਸ਼ੇ, ਚੜ੍ਹਦੀ ਕਲਾ ਵਿੱਚ ਰੱਖੇ। ਅੱਜ ਜੀ ਆਪਾਂ ਤੁਹਾਡੇ ਨਾਲ ਛੋਟਾ ਜਿਹਾ ਗੀਤ, ਲੋਕ ਗੀਤ ਸਾਂਝਾ ਕਰਨ ਲੱਗੇ। ਲੈ ਸੁਣਿਓ ਪਿਆਰ ਦੇ ਨਾਲ। ਕੀਲੇ ਨਾ ਪੱਟੀ ਵੀਰਾ, ਮੱਝੀਆਂ ਨਾ ਵੇਚ ਵੇ, ਸਾਡਾ ਮਨ ਲੋਚੇ ਵੀਰਾ ਬਾਬਲ ਦੇ ਦੇਸ ਵੇ। ਮਾਵਾਂ ਨੂੰ ਚਾਅ ਚੜ੍ਹ ਜਾਂਦਾ ਧੀਆਂ ਨੂੰ ਵੇਖ ਕੇ ਨੀ। ਪਾਬੋ ਦੇ ਮੱਥੇ ਤਿਉੜੀ ਨਣਦਾਂ ਨੂੰ ਵੇਖ ਕੇ ਨੀ। ਚੱਕਦੇ ਨੀ ਚਰਖਾ ਪਾਬੋ, ਚੱਕਦੇ ਨੀ ਪੂਣੀਆਂ, ਆ ਕੇ ਤਾਂ ਮਿਲ ਜਾ ਪਾਬੋ ਨਣਦਾਂ ਪਰਾਉਣੀਆਂ ਨੀ। ਟਾਹਲੀ ਨਾ ਪੱਟੀ ਵੀਰਾ, ਨਲਕੇ ਨਾ ਵੇਚ ਵੇ, ਸਾਡਾ ਮਨ ਲੋਚੇ ਵੀਰਾ ਬਾਬਲ ਦੇ ਦੇਸ ਨੂੰ ਵੇ। ਮਾਵਾਂ ਨੂੰ ਚਾਅ ਚੜ੍ਹ ਜਾਂਦਾ ਧੀਆਂ ਨੂੰ ਵੇਖ ਕੇ ਨੀ। ਪਾਬੋ ਦੇ ਮੱਥੇ ਤਿਉੜੀ ਨਣਦਾਂ ਨੂੰ ਵੇਖ ਕੇ ਨੀ। ਚੱਕਦੇ ਨੀ ਚਰਖਾ ਪਾਬੋ, ਚੱਕਦੇ ਨੀ ਪੂਣੀਆਂ, ਆ ਕੇ ਤਾਂ ਮਿਲ ਲੈ ਪਾਬੋ ਨਣਦਾਂ ਪਰਾਉਣੀਆਂ ਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਦੇ ਹਾਂ ਜੀ ਤੁਹਾਨੂੰ ਇਹ ਮੇਰਾ ਛੋਟਾ ਜਿਹਾ ਲੋਕ ਗੀਤ ਪਸੰਦ ਆਇਆ ਹੋਗਾ ਹੋਏਗਾ ਤੇ ਤੁਸੀਂ ਕਮੈਂਟ ਕਰਕੇ ਦੱਸਣਾ ਗੀਤ ਕਿਹੋ ਜਿਹਾ ਲੱਗਿਆ। ਇਕੱਲੇ ਦੇ ਨਾਲ ਥੋੜ੍ਹੀ ਜਿਹੀ ਆਵਾਜ਼ ਟੁੱਟ ਜਾਂਦੀ ਹੈ, ਜੇ ਦੋ ਜਾਣੇ ਹੋਈਏ ਤਾਂ ਵਧੀਆ ਲੰਬੀ ਹੇਕ ਵਾਲੇ ਗੀਤ ਨੇ ਇਹ। ਤੇ ਤੁਸੀਂ ਨਾਲੇ ਜਿਹੜੇ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਨੇ ਜੀ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ, ਘੰਟੀ ਵਾਲਾ ਬਟਨ ਪ੍ਰੈਸ ਕਰ ਦਿਓ। ਜਿਹੜੇ ਪਹਿਲਾਂ ਮੇਰੇ ਨਾਲ ਪਰਿਵਾਰ ਜੁੜੇ ਹੋਏ ਨੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ, ਤੇ ਹੋਰ ਵੀ ਜੁੜੋ ਜੀ। ਇੰਨੇ ਦੇ ਤੁਹਾਡੇ ਜੁੜਨ ਦੇ ਨਾਲ ਸਾਨੂੰ ਹੌਸਲਾ ਮਿਲਦਾ ਜੀ, ਅਸੀਂ ਹੋਰ ਅੱਗੇ ਜਾਈਏ ਤੇ ਤਾਂ ਪਰਿਵਾਰ ਵਿੱਚ ਵਾਧਾ ਹੋਵੇ। ਮਹਾਰਾਜ ਅੱਗੇ ਅਰਦਾਸ ਬੇਨਤੀ ਕਰਦੇ ਹਾਂ। ਚਲੋ ਜੀ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਤੁਹਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਤੁਹਾਨੂੰ ਮੇਰਾ ਲੋਕ ਗੀਤ ਕਿਹੋ ਜਿਹਾ ਲੱਗਿਆ।